ਲਗਾਤਾਰ ਲੋਕ ਸਭਾ ਬਠਿੰਡਾ ਦੇ ਵਿੱਚ ਬੀਜੇਪੀ ਦਾ ਵਿਰੋਧ ਹੋ ਰਿਹਾ ਹੈ। ਤਮਾਮ ਪੁਲਿਸ ਕਰਮੀ ਬੈਰੀਕੇਡ ਲਗਾਏ ਹੋਏ ਸੀ, ਤਾਂ ਜੋ ਬੀਜੇਪੀ ਦੇ ਆਮ ਆਦਮੀ ਜਾਣ ਤੋਂ ਬਾਅਦ ਲਗਾਤਾਰ ਜੋ ਪੁਲਿਸ ਹਜੇ ਵੀ ਅੱਗੇ ਖੜੀ ਹੈ। ਤਾਂ ਉਹਨਾਂ ਤਮਾਮ ਕਿਸਾਨ ਆਗੂਆਂ ਨਾਲ ਗੱਲ ਕਰਾਂਗੇ, ਤਾਂ ਕਿਸ ਤਰ੍ਹਾਂ ਦਾ ਕੀ ਕਹਿਣਾ ਚਾਹਣਗੇ ਕਿਸਾਨ ਆਗੂ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ, ਬੀਜੇਪੀ ਦਾ ਜਿਹੜਾ ਉਮੀਦਵਾਰ ਸੀ ਉਹ ਟੱਪ ਗਏ ਨੇ, ਕਿਵੇਂ ਦੇਖਦੇ ਹੋ?
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ ਤੇ ਡਕੌਂਦਾ ਜਥੇਬੰਦੀ ਤੇ ਉਗਰਾਹਾਂ ਜਥੇਬੰਦੀ ਵੱਲੋਂ ਇੱਥੇ ਅੱਜ ਵਿਰੋਧ ਪ੍ਰਦਰਸ਼ਨ ਕੀਤਾ ਸੀ। ਇੱਥੋਂ ਦਾ ਜਿਹੜਾ ਬੀਜੇਪੀ ਦੇ ਹੱਕ ਦੇ ਵਿੱਚ ਭੁਗਤ ਰਿਹਾ ਪੁਲਿਸ ਪ੍ਰਸ਼ਾਸਨ, ਉਹਨਾਂ ਨੇ ਸਾਡੇ ਨੂੰ ਲਾਰੇ ਲਾਏ ਵੀ ਅਸੀਂ ਗੱਲਬਾਤ ਕਰਾਵਾਂਗੇ, ਪਰ ਉਹਨਾਂ ਨੂੰ ਗੱਡੀ 'ਚ ਪਾ ਕੇ ਟਪਾਇਆਗਾ। ਇਹ ਸਾਡੇ ਨਾਲ ਸਰਾਸਰ ਇਹਨਾਂ ਨੇ ਧੋਖਾ ਕੀਤਾ ਹੈ। ਕੋਈ ਨਹੀਂ ਜੀ, ਅੱਜ ਇਹ ਇਹਨਾਂ ਦਾ ਮੰਨ ਲਓ ਵੀ ਸਾਨੂੰ ਵਿਰੋਧ ਕਰਨ ਤੋਂ ਰੋਕਦੇ ਆ, ਉਧਰ ਨਹੀਂ ਜਾਣ ਦਿੱਤਾ। ਕੋਈ ਨਹੀਂ, ਅਜੇ ਬਠਿੰਡੇ ਜ਼ਿਲ੍ਹੇ ਦੇ ਸਾਰੇ ਪਿੰਡ ਪਏ ਆ, ਕਿਸੇ ਪਿੰਡ ਦੇ ਵਿੱਚ ਅਸੀਂ ਨਹੀਂ ਵੜਨ ਦੇਵਾਂਗੇ, ਜ਼ੋਰਦਾਰ ਵਿਰੋਧ ਕਰਾਂਗੇ।
ਕਿਵੇਂ ਦੇਖਦੇ ਹੋ, ਲਗਾਤਾਰ ਉਗਰਾਹਾਂ ਜਥੇਬੰਦੀ ਦੇ ਨਾਲ ਹੈ, ਕਿਵੇਂ ਦੇਖਦੇ ਹੋ ਸ਼ਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਵਿਰੋਧ ਲਗਾਤਾਰ ਕਰ ਰਹੇ ਹੋ ਪਰ ਗੱਲਬਾਤ ਨਹੀਂ ਹੋ ਪਾ ਰਹੀ?
ਦੇਖੋ, ਬੀਜੇਪੀ ਜਿਹੜੀ ਪਾਰਟੀ ਹੈ, ਉਹ ਕਿਸਾਨ ਵਿਰੋਧੀ ਪਾਰਟੀ ਹੈ। ਕਿਸਾਨਾਂ ਦੀ ਮੁੱਖ ਦੁਸ਼ਮਣ ਉਹ ਹੈ, ਕਿਉਂਕਿ ਉਹਨਾਂ ਨੇ ਦਿੱਲੀ ਦੇ ਵਿੱਚ ਸਾਡੇ ਮਤਲਬ ਜਿਹੜੇ ਇੱਕ ਸਾਲ ਲਵਾਇਆ, ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ। ਉਸ ਤੋਂ ਬਾਅਦ ਲਖੀਮਪੁਰ ਖੀਰੀ ਦੇ ਵਿੱਚ ਉਹਨਾਂ ਨੇ ਸਾਡੇ ਕਿਸਾਨਾਂ ਨੂੰ ਲੜ ਕੇ ਮਾਰਿਆ, ਜਿੱਥੇ ਇਹਨਾਂ ਦੇ ਜਿਹੜੇ ਮੰਤਰੀ ਹੈ, ਉਹ ਮਹਿਲਾ ਪਹਿਲਵਾਨਾਂ ਦੇ ਜਿਹੜੇ ਬਲਾਤਕਾਰ ਕੀਤੇ ਤੇ ਜਿਹੜੇ ਹੋਰ ਬਹੁਤ ਸਾਰੇ ਮੰਤਰੀ ਇਹਨਾਂ ਦੇ, ਉਹਨਾਂ ਨੇ ਵੀ ਬੜੇ ਮਤਲਬ ਲੋਕਾਂ ਨਾਲ ਮਤਲਬ ਧੱਕੇਸ਼ਾਹੀਆਂ ਕੀਤੀਆਂ। ਉਸ ਦੇ ਵਿਰੋਧ ਵਜੋਂ ਅਸੀਂ ਜਿਹੜਾ ਬੀਜੇਪੀ ਦੇ ਵਿੱਚ ਕੋਈ ਵੀ ਮੰਤਰੀ ਹੈ, ਕੋਈ ਵੀ ਬੰਦਾ ਹੈ ਜਿਹੜਾ ਬੀਜੇਪੀ ਜੁਆਇਨ ਕਰੂਗਾ, ਅਸੀਂ ਉਹਦਾ ਵਿਰੋਧ ਕਰਾਂਗੇ, ਪੰਜਾਬ ਚੋਂ ਕਿਤੇ ਵੀ ਆਉਣ।
ਤਾਂ ਪੰਜਾਬ ਪੁਲਿਸ ਵੀ ਕਹਿੰਦੀ ਇਸ ਤਰ੍ਹਾਂ ਸੇਵਾ ਤੇ ਸੁਰੱਖਿਆ ਵਾਸਤੇ ਖੜੇ ਆ, ਨਾ ਕਿਸਾਨਾਂ ਦਾ ਨੁਕਸਾਨ ਹੋਵੇ, ਨਾ ਉਮੀਦਵਾਰ ਦਾ ਨੁਕਸਾਨ ਹੋਵੇ।
ਨਹੀਂ, ਪੁਲਿਸ ਵੀ ਅੱਜ ਅੱਗੇ ਉਹਨਾਂ ਦੀ ਢਾਲ ਬਣ ਕੇ ਖੜੀ ਹੈ ਬੀਜੇਪੀ ਦੀ। ਇਹਨਾਂ ਨੇ ਵੀ ਇੱਥੇ ਬੈਰੀਕੇਡ ਲਾ ਕੇ ਰੋਕਿਆ। ਪਹਿਲਾਂ ਇਹ ਵੀ ਕਹਿੰਦੇ ਸੀ ਵੀ ਗੱਲਬਾਤ ਕਰਾਵਾਂਗੇ ਅਸੀਂ, ਪਰ ਗੱਲਬਾਤ ਕਰਾਉਣ ਤੋਂ ਇਹ ਵੀ ਭੱਜੇ ਨਾ। ਇੱਥੇ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕਰਾਈ। ਅਸੀਂ ਕਿਹਾ ਸੀ ਸਾਡੇ ਬੈਰੀਕੇਡ ਤੋਂ ਪਿਛਲੇ ਪਾਸੇ ਹੋ ਕੇ ਗੱਲਬਾਤ ਹੀ ਕਰਾ ਦਿਓ। ਉਸ ਗੱਲ ਦੇ ਉੱਤੋਂ ਪੰਜਾਬ ਪੁਲਿਸ ਵੀ ਭੱਜੀ ਹੋਈ ਹੈ ਗੱਲਬਾਤ ਕਰਾਉਣ ਤੋਂ, ਉਹਨੂੰ ਪਾਸੇ ਦੀ ਕੱਢਤਾ।
ਉਹ ਕਹਿੰਦੇ ਅਸੀਂ ਇਹਨੇ ਸੁਰੱਖਿਆ ਵਾਸਤੇ ਖੜੇ ਆ, ਨਾ ਕਿਸਾਨਾਂ ਦਾ ਨੁਕਸਾਨ ਹੋਵੇ, ਨਾ ਕਿ ਉਮੀਦਵਾਰ ਦਾ ਨੁਕਸਾਨ ਹੋਵੇ।
ਨਹੀਂ, ਖੜੇ ਸ਼ਰਾਕ ਸਾਹਿਬ
ਜਾਂਦਾ ਰਹਿੰਦਾ ਹੈ, ਕਿਸਾਨਾਂ ਦਾ ਤਾਂ ਹੋ ਹੀ ਜਾਂਦਾ ਬਹੁਤ ਚਿਰ ਦਾ।
ਇਹ ਸੱਚੀਓ ਸਹੀ ਗੱਲ ਹੈ ਜੀ ਜਿਹੜੀ ਪੁਲਿਸ ਕਹਿ ਰਹੀ ਹੈ ਵੀ ਅਸੀਂ ਸੁਰੱਖਿਆ ਵਾਸਤੇ ਖੜੇ ਹਾਂ, ਪਰ ਸੁਰੱਖਿਆ ਕਰ ਕਿਹਦੇ ਰਹੇ ਆ? ਉਹ ਕਾਰਪੋਰੇਟ ਘਰਾਣਿਆਂ ਦੀ। ਜਿਹੜਾ ਅਸੀਂ ਨਾਅਰਾ ਲਾਉਣੇ ਆ ਵੀ ਪੁਲਿਸ ਸਿਆਸੀ ਗੁੰਡਾ ਗੱਠਜੋੜ, ਅਸਲ ਵਿੱਚ ਸਰਕਾਰ ਲੋਕਾਂ ਦੀ ਸੁਰੱਖਿਆ ਵਾਸਤੇ ਨਹੀਂ, ਇਹ ਜਿਹੜੀ ਪੁਲਿਸ ਪ੍ਰਸ਼ਾਸਨ ਖੜਾ ਹੈ ਇਹ ਮਲੂਕੇ ਦੀ ਨੂੰਹ ਹੈ, ਇਹ ਮਲੂਕੇ ਦਾ ਪਰਿਵਾਰ ਹੈ ਜਿਹੜਾ ਇਹ ਭਰਤੀ ਕੀਤਾ ਹੋਇਆ ਹੈ, ਉਹ ਉਹਨਾਂ ਦੇ ਪਰਿਵਾਰ ਦੀ ਸੁਰੱਖਿਆ ਵਾਸਤੇ ਖੜਿਆ। ਸੱਚੀ ਇਹ ਸੱਚੀ ਗੱਲ ਹੈ ਇਹਨਾਂ ਦੀ, ਇਹ ਸੁਰੱਖਿਆ ਵਾਸਤੇ ਉਹਨਾਂ ਦੀ ਵਾਸਤੇ ਖੜੇ, ਪਰ ਕਿਰਤੀ ਲੋਕਾਂ ਦੀ ਸੁਰੱਖਿਆ ਵਾਸਤੇ ਬਿਲਕੁਲ ਨਹੀਂ ਖੜੇ। ਦੇਖਿਆ ਤੁਸੀਂ, ਲੋਕ ਤੜਕੇ ਦੇ ਇਕੱਠੇ ਹੋਣ ਲੱਗਿਆ ਵੀ ਬੀਜੇਪੀ ਦੀ ਸਰਕਾਰ ਹੈ ਜਿਹੜੀ ਉਹ ਲਗਾਤਾਰ ਕਿਸਾਨਾਂ ਤੇ ਜ਼ਬਰ ਢਾਹ ਰਹੀ ਹੈ। ਦੋ ਫੋਰਮਾਂ ਮੈਨੂੰ ਐਮਐਸਪੀ ਦੀ ਲੜਾਈ ਨੂੰ ਲੈ ਕੇ, ਲਖੀਮਪੁਰ ਖੀਰੀ ਦੇ ਮਸਲੇ ਨੂੰ ਲੈ ਕੇ ਦਿੱਲੀ ਕੂਚ ਕੀਤਾ ਸੀ। ਬੱਲੋ ਪਿੰਡ ਦਾ ਲਖੀਮਪੁਰ ਮੁੰਡਾ ਸਾਡਾ, ਉਹ ਬੱਲੋ ਪਿੰਡ ਦਾ ਜਿਹੜਾ ਸ਼ੁਭਕਰਨ, ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ, ਪਾਣੀ ਦੀਆਂ ਪਛਾੜਾਂ ਮਾਰੀਆਂ। ਅੰਮ੍ਰਿਤਪਾਲ ਮੁੰਡਾ ਕੁੱਟ ਕੇ ਹਰਿਆਣੇ ਦੀ ਪੁਲਿਸ ਇਹਨਾਂ ਦੇ ਅੱਖਾਂ ਦੇ ਸਾਹਮਣੇ ਦੇਖਦੀ ਹੋਈ, ਆਹ ਪੁਲਿਸ ਜਿਹੜੀ ਕਹਿੰਦੀ ਹੈ ਸੁਰੱਖਿਆ ਵਾਸਤੇ ਖੜੀ ਹੈ, ਇਹਨਾਂ ਦੀ ਅੱਖਾਂ ਦੇ ਸਾਹਮਣੇ ਸਾਡੇ ਪੰਜਾਬ ਦਾ ਮੁੰਡਾ ਅੰਮ੍ਰਿਤਪਾਲ ਹਰਿਆਣੇ ਦੀ ਪੁਲਿਸ ਕੁੱਟ ਕੇ ਲੈ ਗਈ, ਲੱਤਾਂ ਤੋੜੀਆਂ, ਚੱਡੇ ਪਾੜੇ, ਹਾਲੇ ਤੱਕ ਪੀਜੀਆਈ ਚ ਦਾਖਲ ਹੈ। ਕਿੰਨੇ ਸਾਡੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ। ਉਸ ਪਾਰਟੀ ਦਾ ਸਾਥ ਦੇਣ ਵਾਸਤੇ ਇਹ ਪੁਲਿਸ ਵੀ ਉਹਨਾਂ ਦੀ ਸੁਰੱਖਿਆ ਵਾਸਤੇ ਖੜੀ ਆ। ਇਹ
ਪਰਮਪਾਲ ਨੂੰ ਜਦੋਂ ਲੋਕਾਂ ਨੇ ਕਿਹਾ ਆ, ਪ੍ਰਸ਼ਾਸਨ ਨਾਲ ਗੱਲ ਕਰੀ ਵੀ ਸਾਡੀ ਗੱਲ ਕਰਾਓ, ਉਹਨਾਂ ਦਾ ਜਵਾਬ ਇਹ ਸੀ ਵੀ ਉਹ ਕਹਿੰਦੇ ਮੇਰੀ ਵੀਡੀਓ ਬਣਾਉਣਗੇ। ਉਹਨਾਂ ਦਾ ਜਵਾਬ ਆ, ਜਿਨ੍ਹਾਂ ਨੇ ਭਾਜਪਾ ਹਕੂਮਤ ਨੇ, ਉਹਦੇ ਗੁੰਡਿਆਂ ਨੇ ਮਣੀਪੁਰ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਨੂੰ, ਸਾਡੀਆਂ ਧੀਆਂ ਨੂੰ ਨੰਗੀਆਂ ਕਰਕੇ ਘੁਮਾਇਆ ਉਹ ਗੁੰਡਿਆਂ ਨੇ, ਜਿਨ੍ਹਾਂ ਨੇ ਬਲਾਤਕਾਰ ਕੀਤੇ ਆ ਪਹਿਲਵਾਨ ਧੀਆਂ ਦੇ ਨਾਲ, ਉਹਨਾਂ ਨੂੰ ਅੱਜ ਸੰਗ ਲੱਗਦੀ ਹੈ ਵੀ ਲੋਕ ਸਾਡਾ ਕੈਮਰੇ ਮੂਹਰੇ ਆਉਣ ਤੋਂ। ਉਹਨਾਂ ਨੇ ਸਾਥ ਸਰੇਆਮ ਅੱਜ ਲੋਕਾਂ ਦਾ ਸਵਾਲਾਂ ਦਾ ਕੋਈ ਜਵਾਬ ਨਹੀਂ ਉਹਨਾਂ ਕੋਲੇ, ਤਾਂ ਕਰਕੇ ਭੱਜ ਰਹੇ ਆ ਉਹ। ਤੇ ਭਗਵੰਤ ਮਾਨ ਦੀ ਜਿਹੜੀ ਪੁਲਿਸ ਆ, ਭਗਵੰਤ ਮਾਨ ਕਹਿੰਦਾ ਨਾ ਵੀ ਮੈਂ ਕਿਸਾਨਾਂ ਦੇ ਨਾਲ ਆ, ਆਹ ਦੇਖ ਲਓ ਹਾਲ, ਉਹਨੇ ਬੀਜੇਪੀ ਦੀ ਢਾਲ ਬਣਾ ਕੇ ਖੜਾਈ ਹੋਈ ਆ ਪੁਲਿਸ। ਪੁਲਿਸ ਪ੍ਰਸ਼ਾਸਨ ਕਿਸਾਨਾਂ ਦੇ ਖਿਲਾਫ
ਦਾ ਵਿਰੋਧ ਤੁਸੀਂ ਕਰੀ ਕਰੀ ਜਾਂਦੇ ਹੋ, ਆਮ ਆਦਮੀ ਪਾਰਟੀ ਦਾ ਵਿਰੋਧ ਕਰ ਰਹੇ ਹੋ, ਉਹ ਕਹਿੰਦਾ ਕਰ
ਆਮ ਆਦਮੀ ਪਾਰਟੀ ਦਾ ਵੀ ਕਰ ਰਹੇ ਆ, ਜਿੱਥੇ ਗੜੇਮਾਰੀ ਦੇ ਨਾਲ ਫਸਲਾਂ ਦਾ ਨੁਕਸਾਨ ਹੋਇਆ, ਜਿੱਥੇ ਰਾਏਕੇ ਕਲਾਂ ਦੇ ਵਿੱਚ, ਹੋਰ ਪਿੰਡਾਂ ਦੇ ਵਿੱਚ ਪਸ਼ੂਆਂ ਦਾ ਨੁਕਸਾਨ ਹੋਇਆ, ਕਿੰਨੇ ਪਸ਼ੂ ਭੁਰ ਗਏ, ਹੜ੍ਹਾਂ ਦੇ ਨਾਲ ਹੋਰ ਨੁਕਸਾਨ ਹੋਇਆ। ਉਹਨਾਂ ਨੇ ਅੱਗ ਨਾਲ ਜਿਹੜਾ ਕਣਕਾਂ ਮੱਚ ਗਈਆਂ, ਉਹਨਾਂ ਦਾ ਇੱਕ ਵੀ ਦੁੱਕੀ ਹਜੇ ਤੱਕ ਮੁਆਵਜ਼ਾ ਨਹੀਂ ਦਿੱਤਾ। ਉਹ ਇਸ ਕਰਕੇ ਉਹਨਾਂ ਦੇ ਮੰਤਰੀ ਜਿਹੜਾ ਹੈਗਾ ਖੇਤੀਬਾੜੀ ਮੰਤਰੀ ਖੁੱਡੀਆਂ, ਉਹਦੇ ਵਿਰੋਧ ਦਾ ਐਲਾਨ ਕੀਤਾ ਹੋਇਆ। 5 ਤਰੀਕ ਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਵਿੱਚ ਉਹ ਉਹਨਾਂ ਦੇ ਜਿਹੜਾ ਬਾਰ ਦੇ ਵਿੱਚ ਕਿਸਾਨ ਜਾਣਗੇ, ਉਹਨਾਂ ਦਾ ਵੀ ਵਿਰੋਧ ਆ। ਜਿਹੜਾ ਵੀ ਕਿਸਾਨਾਂ ਦੇ ਨਾਲ ਪੰਗਾ ਲਊਗਾ, ਜਿਹੜਾ ਕਿਸਾਨਾਂ ਦੀਆਂ ਨੀਤੀਆਂ ਲਾਗੂ ਨਹੀਂ ਕਰਦਾ, ਕਿਸਾਨਾਂ ਦੇ ਹੱਕ 'ਚ ਨਹੀਂ ਖੜਦਾ, ਕਾਰਪੋਰੇਟਾਂ ਦੇ ਸਾਮਰਾਜਾਂ ਦੇ ਹੱਕ 'ਚ ਖੜਦਾ, ਕਿਸਾਨ ਉਹਦਾ ਐਂ ਵਿਰੋਧ ਕਰਦੇ ਰਹਿਣਗੇ।
ਤਾਂ ਬਿਲਕੁਲ ਕਿਸਾਨ ਹੁੰਦਾ ਐਂ ਵਿਰੋਧ ਕਰਦੇ ਰਹਿਣਗੇ। ਤਾਂ ਲਗਾਤਾਰ ਇੱਕ ਪਾਸੇ ਜਿਹੜੀ ਬੀਜੇਪੀ ਦੀ ਮੀਟਿੰਗ ਹੋ ਰਹੀ ਸੀ, ਤਾਂ ਦੂਜੇ ਪਾਸੇ ਕਿਸਾਨ ਬੀਜੇਪੀ ਦੇ ਉਮੀਦਵਾਰ ਨਾਲ ਗੱਲ ਕਰਨਾ ਚਾਹੁੰਦੇ ਸੀ, ਪਰ ਕੋਈ ਸਹਿਮਤੀ ਨਹੀਂ ਬੈਠੀ, ਤਾਂ ਬੀਜੇਪੀ ਉਮੀਦਵਾਰ ਨੇ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ। ਤਾਂ ਉਹ ਗੁੱਸਾ ਲਗਾਤਾਰ ਵਿਰੋਧ ਸੀ ਜਿਹੜਾ ਉਹ ਲਗਾਤਾਰ ਜਾਰੀ ਰਹੇਗਾ। ਬਣੇ ਰਹੋ Punjab Haryana live ਨਾਲ। ਧੰਨਵਾਦ।